ਦੇਖੋ, ਮੈਨੂੰ ਤਾਂ ਇਹਦੇ 'ਚ ਦੋ ਚੀਜ਼ਾਂ ਕਲੀਅਰ ਕੱਟ ਨਜ਼ਰ ਆਈਆਂ। ਪਹਿਲੀ ਗੱਲ ਤਾਂ ਇਹ ਆ ਵੀ ਬੀਜੇਪੀ 'ਚ ਅਮਿਤ ਸ਼ਾਹ ਤੋਂ ਤੇ ਮੋਦੀ ਜੀ ਤੋਂ ਬਿਨਾਂ ਕਿਸੇ ਦੀ ਕੋਈ ਸੁਣਵਾਈ ਨਹੀਂ ਹੈ। ਐਵੇਂ ਜਿਹੜੇ ਪੰਜਾਬ ਦੇ ਕੋਈ ਮੰਤਰੀ ਮੰਤਰੀ ਬਣੇ ਆ ਜਾਂ ਪ੍ਰਧਾਨ ਹੈ ਜਾਂ ਜਿਹੜੇ ਜਿਹੜੇ ਵੀ ਹੈਗੇ ਆ, ਉਹ ਇਸ ਗੱਲ ਤੇ ਬਿਲਕੁਲ ਮੋਹਰ ਵੀ ਲਾ ਰਹੇ ਆ, ਔਰ ਇਹ ਮੋਹਰ ਜਿਹੜੀ ਆ ਕੈਪਟਨ ਅਮਰਿੰਦਰ ਸਿੰਘ ਨੇ ਵੀ ਲਾਈ ਆ ਵੀ ਕਿਸੇ ਦੀ ਕੋਈ ਸੁਣਵਾਈ ਨਹੀਂ ਹੈ, ਚਾਹੇ ਉਹ ਕਿਸਾਨੀ ਦੀ ਗੱਲ ਹੋਵੇ, ਚਾਹੇ ਚੰਡੀਗੜ੍ਹ ਦੀ ਗੱਲ ਹੋਵੇ, ਚਾਹੇ ਪੰਜਾਬ ਯੂਨੀਵਰਸਿਟੀ ਦੀ ਗੱਲ ਹੋਵੇ, ਮਤਲਬ ਜਿਹੜੇ ਵੀ ਇਸ਼ੂਜ਼ ਦੀ ਗੱਲ ਹੋਵੇ।
ਹੂੰ। ਹੂੰ। ਹੂੰ।
ਕਿਉਂਕਿ ਦੇਖੋ, ਬੀਜੇਪੀ ਦਾ ਹੁਣ ਕੰਮ ਕੀ ਆ ਵੀ ਹਰ ਚੀਜ਼ ਨੂੰ ਸੈਂਟਰਲਾਈਜੇਸ਼ਨ ਕਰਨਾ।
ਹੂੰ।
ਤੇ ਜਿੱਥੋਂ ਤੱਕ ਅਕਾਲੀ ਦਲ ਦਾ ਸਵਾਲ ਹੈ, ਉਹ ਰੀਜਨਲ ਪਾਰਟੀ ਆ।
ਹੂੰ।
ਰੀਜਨਲ ਪਾਰਟੀ ਹੋ ਕੇ ਵੀ ਇਹਨਾਂ ਨੇ ਜਦੋਂ ਉਹਨਾਂ ਦੇ ਅਲਾਈਡ ਸੀਗੇ, ਉਦੋਂ ਵੀ ਇਹਨਾਂ ਨੇ ਪੰਜਾਬ ਪ੍ਰਤੀ ਕੋਈ ਆਪਣੀ ਸੁਹਿਰਦ, ਬਾਦਲ ਜੀ ਆ, ਚਾਹੇ ਕੈਪਟਨ ਅਮਰਿੰਦਰ ਸਿੰਘ ਨੇ, ਚਾਹੇ ਹੋਰ ਵੀ ਲੀਡਰ ਨੇ, ਐਕਚੁਅਲੀ ਵਿਚਾਰਧਾਰਕ ਲੜਾਈ ਛੱਡ ਗਏ, ਪੰਜਾਬ ਦੀ ਲੜਾਈ ਛੱਡ ਗਏ, ਸਿਰਫ ਪਾਵਰ ਦੀ ਲੜਾਈ ਰਹਿ ਗਈ ਆ।
ਹੂੰ। ਹਰਪਾਲ ਚੀਮਾ ਦੀ ਸਟੇਟਮੈਂਟ ਨੂੰ ਕਿਵੇਂ ਦੇਖਦੇ ਹੋ?
ਦੇਖੋ ਹਰਪਾਲ, ਮੈਂ ਇੱਦਾਂ ਦੀ ਲੈਂਗੁਏਜ ਨਹੀਂ ਵਰਤ ਸਕਦਾ, ਨਾ ਮੈਂ ਵਰਤਦਾ ਹੀ ਆ। ਮੈਂ ਕਿਸੇ ਵੀ ਲੀਡਰ ਬਾਰੇ ਇੱਦਾਂ ਦੀ ਲੈਂਗੁਏਜ ਨਹੀਂ ਵਰਤਦਾ, ਪਰ ਮੈਨੂੰ ਲੱਗਦਾ ਵੀ ਜਿਹੜੀ ਗੱਲ ਸਾਡੀ ਲੜਾਈ ਹੋਣੀ ਚਾਹੀਦੀ ਹੈ ਉਹ ਬੇਸਿਕਲੀ ਮੁੱਦਿਆਂ ਦੀ ਲੜਾਈ ਹੋਣੀ ਚਾਹੀਦੀ ਹੈ, ਵਿਚਾਰਧਾਰਾ ਦੀ ਲੜਾਈ ਹੋਣੀ ਚਾਹੀਦੀ ਆ।
ਹੂੰ। ਹੂੰ।
ਕਿਸੇ ਨੂੰ ਏਜੰਟ ਕਹਿ ਦੇਣਾ, ਕਿਸੇ ਨੂੰ ਕੁਛ ਕਹਿ ਦੇਣਾ, ਇਹ ਬੇਸਿਕਲੀ ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਇਹ ਇਹ ਫਿਤਰਤ ਹੈਗੀ ਆ। ਦੇਖੋ, ਮੈਂ ਤਾਂ ਅਗੇਨ ਇਹੀ ਗੱਲ ਕਹਿਣਾ ਕਿ ਜੇ ਵਿਚਾਰਧਾਰਕ ਤੌਰ 'ਤੇ ਮੈਂ ਗੱਲ ਕਰਾਂ, ਇਹ ਕਿਤੇ ਜੋੜ ਬਣਦਾ ਹੀ ਨਹੀਂ ਹੈਗਾ। ਰਾਦਰ ਇਹ ਨਰੜ ਹੋਊਗਾ, ਜਿਹੜਾ ਪੰਜਾਬੀ 'ਚ ਜਦੋਂ ਹਨਾ ਕਹਿੰਦੇ ਹੁੰਦੇ ਵੀ ਨਰੜ ਆ ਇਹ, ਵੀ ਨਰੜ ਦਾ ਮਤਲਬ ਇਹ ਹੁੰਦਾ ਵੀ ਜਿਹੜਾ ਆਪਸ ਵਿੱਚ ਕਿਤੇ ਮੇਲ ਹੀ ਨਾ ਖਾਂਦਾ ਹੋਵੇ।
ਹੂੰ।
ਸੋ ਇਸ ਕਰਕੇ ਇਹ ਜਿਹੜੀਆਂ ਮੈਨੂੰ ਲੱਗਦਾ ਇੱਦਾਂ ਦੀਆਂ ਜਿਹੜੀਆਂ ਸਟੇਟਮੈਂਟਸ ਹੈਗੀਆਂ, ਉਹ ਕੋਈ ਬਹੁਤੀਆਂ ਸੁਹਿਰਦ ਵਾਲੀਆਂ ਸਟੇਟਮੈਂਟ ਨਹੀਂ। ਨਾ ਤਾਂ ਮੈਂ ਚੀਮਾ ਸਾਹਿਬ ਦੀ ਸਟੇਟਮੈਂਟ ਨੂੰ ਬਹੁਤੀ ਸੁਹਿਰਦ ਮੰਨਦਾ ਤੇ ਨਾ ਮੈਂ ਕੈਪਟਨ ਅਮਰਿੰਦਰ ਸਿੰਘ ਹੋਣਾ ਦੀ ਸਟੇਟਮੈਂਟ ਜਿਹੜੀ ਆ ਉਹਨੂੰ ਸੁਹਿਰਦ ਮੰਨਦਾ, ਕਿਉਂਕਿ ਉਹਨਾਂ ਨੇ ਇੱਕ ਕਿਸਮ ਦੀ ਭੜਾਸ ਵੀ ਕੱਢੀ ਆ ਬੀਜੇਪੀ ਦੇ ਖਿਲਾਫ ਵੀ ਉੱਥੇ ਕਿਸੇ ਦੀ ਸੁਣਵਾਈ ਨਹੀਂ ਹੈ, ਵੀ ਜੇ ਉੱਥੇ ਕਿਸੇ ਦੀ ਸੁਣਵਾਈ ਹੁੰਦੀ ਤਾਂ ਸ਼ਾਇਦ ਇੱਦਾਂ ਦੀ ਗੱਲ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਤਾਂ ਹੁਣ ਬੀਜੇਪੀ ਦੇ ਲੀਡਰ ਹੈ, ਠੀਕ ਹੈ ਨਾ।
ਹੂੰ। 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 ਹੂੰ।
ਸੱਤਾ ਭਾਵੇਂ ਉਹਨਾਂ ਨੇ ਕਾਂਗਰਸ ਦੀ ਸਾਰੀ ਹੰਡਾਈ ਹੈਗੀ ਆ, ਲੇਕਿਨ ਹੁਣ ਉਹ ਬੀਜੇਪੀ ਦੇ ਲੀਡਰ ਆ ਤੇ ਬੀਜੇਪੀ ਦੇ ਇਹਦਾ ਮਤਲਬ ਇਹ ਹੋਇਆ ਵੀ ਜਿਹੜਾ ਬੰਦਾ ਸਟੇਟਮੈਂਟ ਦੇ ਰਿਹਾ ਉਹ ਇਹਦਾ ਮਤਲਬ ਉਹ ਕਿਤੇ ਉਹਦੀ ਸੁਣਵਾਈ ਨਹੀਂ ਹੋ ਰਹੀ, ਉਹ ਇਸ ਤਰ੍ਹਾਂ ਦੀ ਜਿਹੜੀ ਭੜਾਸ ਉਹ ਕੱਢੀ ਹੈ।
ਹੂੰ। ਹੂੰ।
ਤਾਂ ਦੇਖੋ, ਐਕਸੈਪਟੇਬਿਲਟੀ ਹੁਣ ਨਾ ਸੁਖਬੀਰ ਬਾਦਲ ਦੀ ਆ ਤੇ ਨਾ ਹੈਗੀ ਆ ਕੈਪਟਨ ਅਮਰਿੰਦਰ ਸਿੰਘ ਦੀ। ਫਿਰ ਦੂਸਰੀ ਗੱਲ ਹੈ ਵਿਚਾਰਧਾਰਕ ਤੌਰ ਤੇ ਡਿਫਰੈਂਸਸ ਹੈਗੇ ਆ, ਤੇ ਹੁਣ ਲਗਭਗ ਇਸ ਸਰਕਾਰ ਨੂੰ ਵੀ, ਆਮ ਆਦਮੀ ਪਾਰਟੀ ਨੂੰ ਪੌਣੇ ਇੱਕ ਚਾਰ ਸਾਲ ਲੰਘ ਗਏ ਆ, ਲਗਭਗ ਚਾਰ ਸਾਲ ਹੁਣ ਹੋ ਜਾਣੇ ਆ ਮਾਰਚ ਦੇ ਵਿੱਚ।
ਹੂੰ। ਹੂੰ।
ਤੇ ਇਹਨਾਂ ਨੇ ਵੀ ਜਿਹੜੇ ਗੁੱਲ ਖਿਲਾਏ ਆ, ਇਹ ਭਾਵੇਂ ਜਿੰਨੇ ਮਰਜ਼ੀ ਕਾਗਜ਼ ਦੱਬੀ ਜਾਣ, ਜੋ ਮਰਜ਼ੀ ਕਰੀ ਜਾਣ, ਜੋ ਇਹਨਾਂ ਨੇ ਇਹ ਇਹ ਬੇਸਿਕਲੀ ਇਹਨਾਂ ਨੇ ਤਾਂ ਚਲਾਈ ਨਹੀਂ ਹੈ।
ਹੂੰ।
ਅਸਲੀ ਗੱਲ ਹੈ ਚੱਲੀ ਦਿੱਲੀ ਤੋਂ ਹੈਗੀ ਆ, ਦਿੱਲੀ ਤੋਂ ਪ੍ਰਵਾਸੀ ਸੌਖ ਲਿਆ ਕੇ ਬਿਠਾ ਲਿਆ ਆ।
ਹੂੰ।
ਉਹਨਾਂ ਨੇ ਤਾਂ ਸੀਐਮ ਆਫਿਸ ਨੂੰ ਵੀ ਕੰਟਰੋਲ ਕੀਤਾ ਆ, ਕਿਹਨੂੰ ਨਹੀਂ ਪਤਾ।
ਮਿਨਿਸਟਰ ਕਿਸੇ ਦੀ ਕੋਈ ਸੁਣਵਾਈ ਨਹੀਂ ਹੈ, ਐਮ ਐਲ ਏ ਕਿਸੇ ਦੀ ਸੁਣਵਾਈ ਨਹੀਂ ਹੈ। ਸੋ ਇਸ ਕਰਕੇ ਇਹ ਜਦੋਂ ਸਰਕਾਰਾਂ ਨਿਕਲ ਜਾਂਦੀਆਂ ਨਾ, ਕਿਉਂਕਿ ਹੁਣ ਤਾਂ ਠੀਕ ਆ ਵੀ ਕਈ ਵਾਰੀ ਐ ਹੁੰਦਾ ਵੀ ਪੁਲਿਸ ਨੂੰ ਦਬਕਾ ਮਰਾ ਲਿਆ, ਦੂਜੇ ਕੋਲੋਂ ਦਬਕਾ ਮਰਾ ਲਿਆ, ਪਰ ਅਲਟੀਮੇਟਲੀ ਇਹ ਡੈਮੋਕ੍ਰੇਸੀ ਨਹੀਂ ਹੈਗੀ ਜਿਹੜੀ ਹਰਪਾਲ ਚੀਮਾ ਜੀ ਜਿਹਦੀ ਵਕਾਲਤ ਕਰਦੇ ਆ।
ਤੇ ਜੇ ਗੱਲ ਕੀਤੀ ਜਾਵੇ, ਜਦੋਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀਗੇ, ਉਸ ਸਮੇਂ ਤੁਸੀਂ, ਨਵਜੋਤ ਸਿੰਘ ਸਿੱਧੂ, ਹੋਰ ਪਾਰਟੀ ਦੇ ਲੀਡਰ ਮਿਲ ਕੇ ਉਹਨਾਂ ਨੂੰ ਉਸ ਕੁਰਸੀ ਤੋਂ ਉਤਾਰਿਆ ਸੀਗਾ ਤੇ ਜਿਹੜਾ ਜਿਹੜੇ ਮੁੱਖ
ਉਹ ਵਿਚਾਰ ਉਹ ਵਿਚਾਰਧਾਰਕ ਲੜਾਈ ਸੀ। ਦੇਖੋ, ਖਾਸ ਕਰਕੇ ਰਾਹੁਲ ਗਾਂਧੀ ਚਾਹੁੰਦੇ ਸੀਗੇ ਕਿ ਜਿਹੜੇ ਬੇਅਦਬੀ ਦੇ ਮੁੱਦੇ ਆ ਉਹਨਾਂ ਤੇ ਜਿਹੜਾ ਹੈਗਾ ਆ ਫਾਸਟ ਟਰੈਕ ਦੇ ਉੱਤੇ ਇਨਵੈਸਟੀਗੇਸ਼ਨਸ ਹੋਣ ਤੇ ਦੋਸ਼ੀ ਜਿਹੜੇ ਆ ਉਹਨਾਂ ਨੂੰ ਸਜ਼ਾ ਮਿਲੇ।
ਹੂੰ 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 ਹੂੰ
ਪਰ ਜਦੋਂ ਸਾਨੂੰ ਲੱਗਿਆ ਕਿ ਇਹਨਾਂ ਨੇ ਸਲੋ ਪੇਸ ਕੀਤਾ ਹੋਇਆ ਆ, ਬੈਸਟ ਨੋਨ ਟੂ ਹਿਮ, ਉਦੋਂ ਫਿਰ ਅਸੀਂ ਉਹਨਾਂ ਨਾਲ ਲੜੇ।
ਹੂੰ ਮਤਲਬ ਤੁਸੀਂ ਕਹਿ ਰਹੇ ਕਿ ਰਾਹੁਲ ਗਾਂਧੀ ਜੀ ਚਾਹੁੰਦੇ ਸੀਗੇ ਇਹ ਚੀਜ਼?
ਰਾਹੁਲ ਗਾਂਧੀ ਜੀ ਚਾਹੁੰਦੇ ਸੀ ਵੀ ਜਿਹੜਾ ਜਿਹੜੀ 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 ਹਾਂ ਡੈਫੀਨਿਟਲੀ ਜਿਹੜੀ ਖਾਸ ਕਰਕੇ ਜਿਹੜੀ ਬੇਅਦਬੀ ਵਾਲੇ ਇਸ਼ੂ ਹੈ ਉਹਨਾਂ ਨੂੰ ਫਾਸਟ ਟਰੈਕ ਕਰੋ ਔਰ ਉਹਨਾਂ ਦੇ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਆ।
ਵੱਡੀ ਸਟੇਟਮੈਂਟ ਹੈ। ਪਰ ਰਾਹੁਲ ਗਾਂਧੀ ਨੇ ਕਿਉਂ ਨਹੀਂ ਇਸ ਚੀਜ਼ ਨੂੰ ਲੈ ਕੇ ਜਿਹੜਾ ਸਟੇਟਮੈਂਟ ਦਿੱਤੀ?
ਫਿਰ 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 ਲਾਇਆ ਕਿਉਂ ਲਾਇਆ ਕਿਉਂ
ਫਿਰ ਕਿ ਲਾਇਆ ਤਾਂ ਤੁਸੀਂ ਤੇ ਨਵਜੋਤ ਸਿੰਘ ਸਿੱਧੂ ਨੇ ਸੀਗਾ, ਕਿਉਂਕਿ ਮਗਰ ਪੈ ਗਏ ਸੀ ਤੁਸੀਂ ਤਾਂ।
ਸਾਰਿਆਂ ਨੇ? ਹਾਂ, ਨਹੀਂ ਸਮਝੇ ਨਹੀਂ ਵੀ ਯਾਰ। ਦੇਖੋ, ਜਿਹੜੀ ਜਿਹੜੀ ਚੀਜ਼ ਜੇ ਵਿਚਾਰਧਾਰਕ ਖੜੀ ਆ ਕਿਤੇ, ਚਾਹੇ ਉਹ ਪਾਰਟੀ ਦੀ ਆ ਚਾਹੇ ਪਾਰਟੀ ਦੇ ਬਾਹਰ ਦੀ ਆ, ਜਦੋਂ ਪੰਜਾਬ ਦੀ ਗੱਲ ਆਉਂਦੀ ਆ, ਪੰਜਾਬ ਦੇ ਇਸ਼ੂਜ਼ ਦੀ ਗੱਲ ਆਉਂਦੀ ਆ, ਚਾਹੇ ਸਾਡੀ ਅੰਦਰ ਲੜਾਈ ਹੁੰਦੀ ਆ ਚਾਹੇ ਬਾਹਰ ਲੜਾਈ ਹੁੰਦੀ, ਅਸੀਂ ਤਾਂ ਕਰਦੇ ਆ, ਹੁਣ ਵੀ ਕਰਦੇ ਆ, ਹੁਣ ਵੀ ਕਿਹੜਾ ਨਹੀਂ ਕਰਦੇ।
ਹੂੰ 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 ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Punjab Tak. ਪੰਜਾਬ ਦੇ ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਬਿਆਨ ਦੇ ਬਾਅਦ ਪੰਜਾਬ 'ਚ ਰਾਜਨੀਤੀ ਗਰਮਾ ਗਈ ਹੈ ਤੇ ਜਿੱਥੇ ਖਜ਼ਾਨਾ ਮੰਤਰੀ ਹਰਪਾਲ ਚੀਮਾ ਨੇ ਉਹਨਾਂ ਨੂੰ ਬੀਜੇਪੀ ਦਾ ਏਜੰਟ ਦੱਸਿਆ ਹੈ, ਤੇ ਉੱਥੇ ਹੀ ਹੁਣ ਅਸ਼ਵਨੀ ਸ਼ਰਮਾ ਦਾ ਬਿਆਨ ਆਇਆ ਹੈ ਕਿ ਉਹ ਅ, ਅਕਾਲੀ ਦਲ ਦੇ ਨਾਲ ਜਿਹੜਾ ਗੱਠਜੋੜ ਨਹੀਂ ਕਰਨਗੇ। ਫਿਲਹਾਲ ਇਸ ਪੂਰੇ ਮੁੱਦੇ ਲਈ ਸਾਡੇ ਨਾਲ ਗੱਲਬਾਤ ਕਰਨ ਨੂੰ ਪ੍ਰਗਟ ਸਿੰਘ ਹੋਰੀ ਮੌਜੂਦ ਹੈ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਬਾਰ-ਬਾਰ ਕੈਪਟਨ ਅਮਰਿੰਦਰ ਸਿੰਘ ਦਾ ਬਿਆਨ ਆ ਰਿਹਾ ਹੈਗਾ ਆ ਕਿ ਅਕਾਲੀ ਦਲ ਦਾ ਜਿਹੜਾ ਬੀਜੇਪੀ ਨਾਲ ਗਠਬੰਧਨ ਹੋ ਜਾਣਾ ਚਾਹੀਦਾ, ਨਹੀਂ ਤੇ ਸਤਾਈ, ਬੱਤੀ ਜਾਂ ਹੋਰ ਆਉਣ ਵਾਲੇ ਸਾਲਾਂ ਦੇ ਵਿੱਚ ਬੀਜੇਪੀ ਇੱਥੇ ਆਂਦੀ ਨਜ਼ਰ ਨਹੀਂ ਆਉਂਦੀ ਹੈ। ਪਹਿਲਾਂ ਕੀ ਕਹਿਣਾ ਚਾਹੋਗੇ ਉਹਨਾਂ ਦੇ ਬਿਆਨ ਤੇ?
ਦੇਖੋ, ਮੈਨੂੰ ਤਾਂ ਇਹਦੇ 'ਚ ਦੋ ਚੀਜ਼ਾਂ ਕਲੀਅਰ ਕੱਟ ਨਜ਼ਰ ਆਈਆਂ। ਪਹਿਲੀ ਗੱਲ ਤਾਂ ਇਹ ਆ ਵੀ ਬੀਜੇਪੀ 'ਚ ਅਮਿਤ ਸ਼ਾਹ ਤੋਂ ਤੇ ਮੋਦੀ ਜੀ ਤੋਂ ਬਿਨਾਂ ਕਿਸੇ ਦੀ ਕੋਈ ਸੁਣਵਾਈ ਨਹੀਂ ਹੈ। ਐਵੇਂ ਜਿਹੜੇ ਪੰਜਾਬ ਦੇ ਕੋਈ ਮੰਤਰੀ ਮੰਤਰੀ ਬਣੇ ਆ ਜਾਂ ਪ੍ਰਧਾਨ ਹੈ ਜਾਂ ਜਿਹੜੇ ਜਿਹੜੇ ਵੀ ਹੈਗੇ ਆ, ਉਹ ਇਸ ਗੱਲ ਤੇ ਬਿਲਕੁਲ ਮੋਹਰ ਵੀ ਲਾ ਰਹੇ ਆ, ਔਰ ਇਹ ਮੋਹਰ ਜਿਹੜੀ ਆ ਕੈਪਟਨ ਅਮਰਿੰਦਰ ਸਿੰਘ ਨੇ ਵੀ ਲਾਈ ਆ ਵੀ ਕਿਸੇ ਦੀ ਕੋਈ ਸੁਣਵਾਈ ਨਹੀਂ ਹੈ, ਚਾਹੇ ਉਹ ਕਿਸਾਨੀ ਦੀ ਗੱਲ ਹੋਵੇ, ਚਾਹੇ ਚੰਡੀਗੜ੍ਹ ਦੀ ਗੱਲ ਹੋਵੇ, ਚਾਹੇ ਪੰਜਾਬ ਯੂਨੀਵਰਸਿਟੀ ਦੀ ਗੱਲ ਹੋਵੇ, ਮਤਲਬ ਜਿਹੜੇ ਵੀ ਇਸ਼ੂਜ਼ ਦੀ ਗੱਲ ਹੋਵੇ।
ਹੂੰ ਹੂੰ ਹੂੰ
ਕਿਉਂਕਿ ਦੇਖੋ, ਬੀਜੇਪੀ ਦਾ ਹੁਣ ਕੰਮ ਕੀ ਆ ਵੀ ਹਰ ਚੀਜ਼ ਨੂੰ ਸੈਂਟਰਲਾਈਜੇਸ਼ਨ ਕਰਨਾ।
ਹੂੰ
ਤੇ ਜਿੱਥੋਂ ਤੱਕ ਅਕਾਲੀ ਦਲ ਦਾ ਸਵਾਲ ਹੈ, ਉਹ ਰੀਜਨਲ ਪਾਰਟੀ ਆ।
ਹੂੰ
ਰੀਜਨਲ ਪਾਰਟੀ ਹੋ ਕੇ ਵੀ ਇਹਨਾਂ ਨੇ ਜਦੋਂ ਉਹਨਾਂ ਦੇ ਅਲਾਈਡ ਸੀਗੇ, ਉਦੋਂ ਵੀ ਇਹਨਾਂ ਨੇ ਪੰਜਾਬ ਪ੍ਰਤੀ ਕੋਈ ਆਪਣੀ ਸੁਹਿਰਦਤਾ ਨਹੀਂ ਦਿਖਾਈ।
ਹੂੰ ਹੂੰ
ਇਹ ਤਾਂ ਹੁਣ ਬੇਸਿਕਲੀ ਦੇਖੋ ਹੋਇਆ ਕੀ ਆ, ਮਤਲਬ ਚਾਹੇ ਸੁਖਬੀਰ ਬਾਦਲ ਜੀ ਆ, ਚਾਹੇ ਕੈਪਟਨ ਅਮਰਿੰਦਰ ਸਿੰਘ ਨੇ, ਚਾਹੇ ਹੋਰ ਵੀ ਲੀਡਰ ਨੇ, ਐਕਚੁਅਲੀ ਵਿਚਾਰਧਾਰਕ ਲੜਾਈ ਛੱਡ ਗਏ, ਪੰਜਾਬ ਦੀ ਲੜਾਈ ਛੱਡ ਗਏ, ਸਿਰਫ ਪਾਵਰ ਦੀ ਲੜਾਈ ਰਹਿ ਗਈ ਆ। ਹੁਣ ਜੇ ਜੇ ਮੈਂ ਇਹਨੂੰ ਇਹਨੂੰ ਵਿਚਾਰਧਾਰਕ ਤੌਰ ਤੇ ਦੇਖਾਂ ਤੇ ਮੈਨੂੰ ਤਾਂ ਪਹਿਲੀ ਗੱਲ ਅਕਾਲੀ ਦਲ ਦਾ ਤੇ ਬੀਜੇਪੀ ਦਾ ਗੱਠਜੋੜ ਦਾ ਕੋਈ ਮਾਇਨਾ ਨਹੀਂ ਲੱਗਦਾ। ਔਰ ਦੂਸਰੀ ਗੱਲ ਹੈ ਕਿ ਜਿਹੜੀ ਬੀਜੇਪੀ ਹਰ ਚੀਜ਼ ਨੂੰ ਸੈਂਟਰਲਾਈਜ਼ ਕਰਦੀ ਆ, ਉਹ ਪੰਜਾਬ ਲਈ ਕਦੀ ਸੁਹਿਰਦ ਹੋ ਹੀ ਨਹੀਂ ਸਕਦੀ।
ਹੂੰ।
ਸੋ ਇਹ ਸਾਰਾ ਕੁਝ ਮੈਨੂੰ ਲੱਗਦਾ ਉਥਲ ਪੁੱਥਲ ਹੋਇਆ ਆ। ਇਹ ਸੌੜੀ ਸੋਚ ਦੇ ਵਿੱਚੋਂ ਤਾਂ ਸਿਰਫ ਪਾਵਰ ਗ੍ਰੈਬ ਕਰਨ ਲਈ ਤਾਂ ਇਹ ਚੀਜ਼ਾਂ ਕਹੀਆਂ ਜਾ ਸਕਦੀਆਂ, ਪਰ ਮੈਨੂੰ ਲੱਗਦਾ ਵਿਚਾਰਕ ਧਾਰ ਤੌਰ ਤੌਰ ਤੇ ਨਹੀਂ ਇਹ ਕਹੀਆਂ ਜਾ ਸਕਦੀਆਂ।
ਜੇ ਗੱਲ ਕੀਤੀ ਜਾਵੇ ਜਿਹੜੇ ਪੰਜਾਬ ਦੇ ਖਜ਼ਾਨਾ ਮੰਤਰੀ ਨੇ ਹਰਪਾਲ ਚੀਮਾ, ਉਹਨਾਂ ਵੱਲੋਂ ਕੈਪਟਨ ਅਮਰਿੰਦਰ ਸਿੰਘ ਨੂੰ ਜਦੋਂ ਕਹਿੰਦੇ ਕਿ ਸੀਐਮ ਸੀਗੇ ਉਦੋਂ ਵੀ ਇਹ ਬੀਜੇਪੀ ਦੇ ਏਜੰਟ ਸੀ ਤੇ ਹੁਣ ਵੀ ਬੀਜੇਪੀ ਦੇ ਏਜੰਟ ਹੈਗੇ ਆ, ਤੇ ਕਹਿ ਰਹੇ ਕਿ ਇਹਨਾਂ ਦੇ ਵਿਦੇਸ਼ੀ ਮਿੱਤਰ ਜਿਹੜੇ ਇੱਥੇ ਤਾਂ ਹੀ ਆ ਪਾਉਂਦੇ ਸੀਗੇ ਕਿਉਂਕਿ ਇਹ ਉਹਨਾਂ ਲਈ ਕੰਮ ਕਰਦੇ ਸੀ, ਅਗਰ ਬੀਜੇਪੀ ਦਾ ਨਾ ਸਹਿਯੋਗ ਹੁੰਦਾ ਤੇ ਉਹਨਾਂ ਦੇ ਵਿਦੇਸ਼ੀ ਮਿੱਤਰ ਆ ਨਾ ਪਾਉਂਦੇ। ਤੇ ਦੂਸਰਾ ਉਹਨਾਂ ਨੇ ਦੱਸਿਆ ਕਿ ਉਹ ਵੀ ਜਿਹੜੇ ਦੇਸ਼ ਦੇ ਦੁਸ਼ਮਣ ਹੈ ਉਹ ਉਹਨਾਂ ਦੇ ਵਿਦੇਸ਼ੀ।
ਹਾਂ, ਦੇਖੋ, ਮੈਂ ਇੱਦਾਂ ਦੀ ਲੈਂਗੁਏਜ ਤਾਂ ਨਹੀਂ ਯੂਜ਼ ਕਰਦਾ ਵੀ ਕੌਣ ਕਿਹਦਾ ਏਜੰਟ ਆ, ਕੌਣ ਕਿਹਦਾ ਏਜੰਟ ਆ, ਕਿਹਨੂੰ ਮਤਲਬ। ਦੇਖੋ, ਇਹ ਸਭ ਨੂੰ ਪਤਾ ਹੈਗਾ ਵੀ ਵਿਚਾਰਕ ਧਾਰਕ ਤੌਰ ਤੇ ਆਮ ਆਦਮੀ ਪਾਰਟੀ ਜਿਹੜੀ ਉਹ ਬੀਜੇਪੀ ਦੀ ਬੀ ਟੀਮ ਹੈ। ਜਿੱਥੇ ਜਿੱਥੇ ਵੀ, ਚਾਹੇ ਉਹ ਬੀਬੀਐਮਬੀ ਦੀ ਗੱਲ ਹੋਈ ਆ, ਚਾਹੇ ਉਹ ਕਹਿ ਲਓ ਕਿ ਚੰਡੀਗੜ੍ਹ ਦੀ ਗੱਲ ਹੋਈ ਆ, ਚਾਹੇ ਉਹ ਪੰਜਾਬ ਯੂਨੀਵਰਸਿਟੀ ਦੀ ਗੱਲ ਹੋਈ ਆ, ਦੇਖੋ ਨਾ ਇਹਨਾਂ ਨੇ ਨੈਸ਼ਨਲ ਐਜੂਕੇਸ਼ਨ ਪਾਲਿਸੀ ਨੂੰ ਰਿਜੈਕਟ ਕੀਤਾ, ਨਾ ਆਪਣਾ ਡੈਮ ਸੇਫਟੀ ਐਕਟ ਲਿਆਂਦਾ। ਔਰ ਹਰ ਵਾਰੀ ਜਦੋਂ ਵੀ ਬੀਜੇਪੀ ਕਿਸੇ ਫਸਦੀ ਆ, ਜਦੋਂ ਕਿਸਾਨੀ ਦੇ ਦੋਨੇ ਆ ਜਿਹੜੇ ਆ ਜਿਹੜੇ ਹੁਣ ਧਰਨੇ ਲੱਗੇ ਸੀ, ਉਹਦੇ ਵਿੱਚ ਮੇਨ ਰੋਲ ਹੀ ਬੇਸਿਕਲੀ ਪਹਿਲਾਂ ਬਿਠਾਉਣ ਦਾ ਵੀ, ਉਹ ਤੋਂ ਬਾਅਦ ਚੁਕਾਉਣ ਦਾ ਵੀ, ਉਹ ਆਮ ਆਦਮੀ ਪਾਰਟੀ ਦਾ ਸੀ ਤੇ ਰਲ ਕੇ ਸੀ ਬੀਜੇਪੀ ਨਾਲ।
ਨਹੀਂ, ਲੇਕਿਨ ਹਰਪਾਲ ਚੀਮਾ ਦੀ ਸਟੇਟਮੈਂਟ ਨੂੰ ਕਿਵੇਂ ਦੇਖਦੇ ਹੋ?
ਦੇਖੋ ਹਰਪਾਲ, ਮੈਂ ਇੱਦਾਂ ਦੀ ਲੈਂਗੁਏਜ ਨਹੀਂ ਵਰਤ ਸਕਦਾ, ਨਾ ਮੈਂ ਵਰਤਦਾ ਹੀ ਹਾਂ। ਮੈਂ ਕਿਸੇ ਵੀ ਲੀਡਰ ਬਾਰੇ ਇੱਦਾਂ ਦੀ ਲੈਂਗੁਏਜ ਨਹੀਂ ਵਰਤਦਾ, ਪਰ ਮੈਨੂੰ ਲੱਗਦਾ ਵੀ ਜਿਹੜੀ ਗੱਲ ਸਾਡੀ ਲੜਾਈ ਹੋਣੀ ਚਾਹੀਦੀ ਹੈ ਉਹ ਬੇਸਿਕਲੀ ਮੁੱਦਿਆਂ ਦੀ ਲੜਾਈ ਹੋਣੀ ਚਾਹੀਦੀ ਹੈ, ਵਿਚਾਰਧਾਰਾ ਦੀ ਲੜਾਈ ਹੋਣੀ ਚਾਹੀਦੀ ਆ।
ਹੂੰ ਹੂੰ
ਕਿਸੇ ਨੂੰ ਏਜੰਟ ਕਹਿ ਦੇਣਾ, ਕਿਸੇ ਨੂੰ ਕੁਛ ਕਹਿ ਦੇਣਾ, ਇਹ ਬੇਸਿਕਲੀ ਆਮ ਆਦਮੀ ਪਾਰਟੀ ਦੇ ਲੀਡਰਾਂ ਦਾ ਇਹ ਇਹ ਫਿਤਰਤ ਹੈਗੀ ਆ। ਸੋ ਮੈਂ ਮੈਨੂੰ ਲੱਗਦਾ ਇੱਦਾਂ ਦੀ ਸ਼ਬਦਾਵਲੀ ਨਹੀਂ ਵਰਤਦਾ।
ਹਰਪਾਲ ਚੀਮਾ ਤਾਂ ਇਹ ਵੀ ਕਹਿ ਰਹੇ ਹੈ ਕਿ ਕੈਪਟਨ ਅਮਰਿੰਦਰ ਸਿੰਘ ਦੀ ਸਲਾਹ ਮੰਨ ਲੈਣੀ ਚਾਹੀਦੀ ਹੈ, ਗੱਠਜੋੜ ਕਰ ਲੈਣਾ ਚਾਹੀਦਾ। ਤੇ ਉੱਥੇ ਹੀ ਬੀਜੇਪੀ ਦੇ ਕੱਲ੍ਹ ਵਿਜੇ ਸਾਂਪਲਾ ਉਹਨਾਂ ਵੱਲੋਂ ਪੀਸੀ ਕੀਤੀ ਜਾਂਦੀ, ਉਹ ਕਹਿ ਰਹੇ ਹੈ ਕਿ ਪਾਰਟੀ ਡਿਸੀਜਨ ਲਏਗੀ, ਕੇਂਦਰ 'ਚ ਜਿਹੜੀ ਸਾਡੀ ਸਰਕਾਰ ਹੈ ਉਹ ਡਿਸੀਜਨ ਲਏਗੀ, ਬਾਕੀ ਉਹਨਾਂ ਦੀ ਨਿੱਜੀ ਰਾਏ ਸੀਗੀ, ਲੇਕਿਨ ਹਰਪਾਲ ਚੀਮਾ ਦੀ ਰਾਏ ਨਹੀਂ ਚਾਹੀਦੀ।
ਦੇਖੋ, ਮੈਂ ਤਾਂ ਅਗੇਨ ਇਹੀ ਗੱਲ ਕਹਿਣਾ ਕਿ ਜੇ ਵਿਚਾਰਧਾਰਕ ਤੌਰ ਤੇ ਮੈਂ ਗੱਲ ਕਰਾਂ, ਇਹ ਕਿਤੇ ਜੋੜ ਬਣਦਾ ਹੀ ਨਹੀਂ ਹੈਗਾ। ਰਾਦਰ ਇਹ ਨਰੜ ਹੋਊਗਾ, ਜਿਹੜਾ ਪੰਜਾਬੀ 'ਚ ਜਦੋਂ ਹਨਾ ਕਹਿੰਦੇ ਹੁੰਦੇ ਵੀ ਨਰੜ ਆ ਇਹ, ਵੀ ਨਰੜ ਦਾ ਮਤਲਬ ਇਹ ਹੁੰਦਾ ਵੀ ਜਿਹੜਾ ਆਪਸ ਵਿੱਚ ਕਿਤੇ ਮੇਲ ਹੀ ਨਾ ਖਾਂਦਾ ਹੋਵੇ।
ਹੂੰ
ਸੋ ਇਸ ਕਰਕੇ ਇਹ ਜਿਹੜੀਆਂ ਮੈਨੂੰ ਲੱਗਦਾ ਇੱਦਾਂ ਦੀਆਂ ਜਿਹੜੀਆਂ ਸਟੇਟਮੈਂਟਸ ਹੈਗੀਆਂ, ਉਹ ਕੋਈ ਬਹੁਤੀਆਂ ਸੁਹਿਰਦ ਵਾਲੀਆਂ ਸਟੇਟਮੈਂਟ ਨਹੀਂ। ਨਾ ਤਾਂ ਮੈਂ ਚੀਮਾ ਸਾਹਿਬ ਦੀ ਸਟੇਟਮੈਂਟ ਨੂੰ ਬਹੁਤੀ ਸੁਹਿਰਦ ਮੰਨਦਾ ਤੇ ਨਾ ਮੈਂ ਕੈਪਟਨ ਅਮਰਿੰਦਰ ਸਿੰਘ ਹੋਣਾ ਦੀ ਸਟੇਟਮੈਂਟ ਜਿਹੜੀ ਆ ਉਹਨੂੰ ਸੁਹਿਰਦ ਮੰਨਦਾ, ਕਿਉਂਕਿ ਉਹਨਾਂ ਨੇ ਇੱਕ ਕਿਸਮ ਦੀ ਭੜਾਸ ਵੀ ਕੱਢੀ ਆ ਬੀਜੇਪੀ ਦੇ ਖਿਲਾਫ ਵੀ ਉੱਥੇ ਕਿਸੇ ਦੀ ਸੁਣਵਾਈ ਨਹੀਂ ਹੈ, ਵੀ ਜੇ ਉੱਥੇ ਕਿਸੇ ਦੀ ਸੁਣਵਾਈ ਹੁੰਦੀ ਤਾਂ ਸ਼ਾਇਦ ਇੱਦਾਂ ਦੀ ਗੱਲ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਤਾਂ ਹੁਣ ਬੀਜੇਪੀ ਦੇ ਲੀਡਰ ਹੈ, ਠੀਕ ਹੈ ਨਾ।
ਹੂੰ ਹੂੰ ਹੂੰ
ਸੱਤਾ ਭਾਵੇਂ ਉਹਨਾਂ ਨੇ ਕਾਂਗਰਸ ਦੀ ਸਾਰੀ ਹੰਡਾਈ ਹੈਗੀ ਆ, ਲੇਕਿਨ ਹੁਣ ਉਹ ਬੀਜੇਪੀ ਦੇ ਲੀਡਰ ਆ ਤੇ ਬੀਜੇਪੀ ਦੇ ਇਹਦਾ ਮਤਲਬ ਇਹ ਹੋਇਆ ਵੀ ਜਿਹੜਾ ਬੰਦਾ ਸਟੇਟਮੈਂਟ ਦੇ ਰਿਹਾ ਉਹ ਇਹਦਾ ਮਤਲਬ ਉਹ ਕਿਤੇ ਉਹਦੀ ਸੁਣਵਾਈ ਨਹੀਂ ਹੋ ਰਹੀ, ਉਹ ਇਸ ਤਰ੍ਹਾਂ ਦੀ ਜਿਹੜੀ ਭੜਾਸ ਉਹ ਕੱਢੀ ਹੈ।
ਹੂੰ ਹਰਪਾਲ ਚੀਮਾ ਦਾ ਤਾਂ ਇਹ ਵੀ ਕਹਿਣਾ ਹੈਗਾ ਹੈ ਕਿ ਕੈਪਟਨ ਇਸ ਕਰਕੇ ਵੀ ਕਹਿ ਰਹੇ ਗੱਠਜੋੜ ਹੋ ਜਾਣਾ ਚਾਹੀਦਾ ਕਿਉਂਕਿ ਬਾਦਲ ਪਰਿਵਾਰ ਜਿਹੜਾ ਉਹਨਾਂ ਦੇ ਨਾਲ ਹੀ ਹੈ, ਤੇ ਦੂਸਰਾ ਉਹਨਾਂ ਨੇ ਇਹ ਕਿਹਾ ਕਿ ਇਹਨਾਂ ਦੇ ਪੰਜਾਬ ਦੇ ਲੋਕਾਂ ਨੂੰ ਜਿਹੜਾ ਮਿਸਗਾਈਡ ਕੀਤਾ, ਲੁੱਟਿਆ ਹੈ, ਇੱਥੇ ਜਿਹੜੇ ਬਹੁਤ ਵੱਡੇ ਕਾਂਡ ਹੋਏ ਹੈਗੇ ਉਹਨਾਂ ਵਿੱਚ ਵੀ ਇਹ ਸਾਰੇ ਇਨਵੋਲਵ ਸੀਗੇ, ਤੇ ਉਹ ਕਹਿ ਰਹੇ ਕਿ ਅਗਰ ਇਹ ਕਰ ਵੀ ਲੈਂਦੇ ਹੈਗੇ ਗੱਠਜੋੜ ਤੇ ਉਸ ਦਾ ਤੁਹਾਨੂੰ ਲੱਗਦਾ ਕੋਈ ਫਰਕ ਪਏਗਾ?
ਨਹੀਂ, ਮੈਨੂੰ ਨਹੀਂ ਲੱਗਦਾ ਕੋਈ। ਪਹਿਲੀ ਗੱਲ ਤਾਂ ਦੇਖੋ, ਐਕਸੈਪਟੇਬਿਲਟੀ ਹੁਣ ਨਾ ਸੁਖਬੀਰ ਬਾਦਲ ਦੀ ਆ ਤੇ ਨਾ ਹੈਗੀ ਆ ਕੈਪਟਨ ਅਮਰਿੰਦਰ ਸਿੰਘ ਦੀ। ਫਿਰ ਦੂਸਰੀ ਗੱਲ ਹੈ ਵਿਚਾਰਧਾਰਕ ਤੌਰ ਤੇ ਡਿਫਰੈਂਸਸ ਹੈਗੇ ਆ, ਤੇ ਹੁਣ ਲਗਭਗ ਇਸ ਸਰਕਾਰ ਨੂੰ ਵੀ, ਆਮ ਆਦਮੀ ਪਾਰਟੀ ਨੂੰ ਪੌਣੇ ਕੁ ਚਾਰ ਸਾਲ ਲੰਘ ਗਏ ਆ, ਲਗਭਗ ਚਾਰ ਸਾਲ ਹੁਣ ਹੋ ਜਾਣੇ ਆ ਮਾਰਚ ਦੇ ਵਿੱਚ। ਤੇ ਇਹਨਾਂ ਨੇ ਵੀ ਜਿਹੜੇ ਗੁੱਲ ਖਿਲਾਏ ਆ, ਇਹ ਭਾਵੇਂ ਜਿੰਨੇ ਮਰਜ਼ੀ ਕਾਗਜ਼ ਦੱਬੀ ਜਾਣ, ਜੋ ਮਰਜ਼ੀ ਕਰੀ ਜਾਣ, ਜੋ ਇਹਨਾਂ ਨੇ ਇਹ ਇਹ ਬੇਸਿਕਲੀ ਇਹਨਾਂ ਨੇ ਤਾਂ ਚਲਾਈ ਨਹੀਂ ਹੈ।
ਹੂੰ
ਅਸਲੀ ਗੱਲ ਹੈ ਚੱਲੀ ਦਿੱਲੀ ਤੋਂ ਹੈਗੀ ਆ, ਦਿੱਲੀ ਤੋਂ ਪ੍ਰਵਾਸੀ ਸੌਖ ਲਿਆ ਕੇ ਬਿਠਾ ਲਿਆ ਆ। ਉਹਨਾਂ ਨੇ ਤਾਂ ਸੀਐਮ ਆਫਿਸ ਨੂੰ ਵੀ ਕੰਟਰੋਲ ਕੀਤਾ ਆ, ਕਿਹਨੂੰ ਨਹੀਂ ਪਤਾ। ਮਿਨਿਸਟਰ ਕਿਸੇ ਦੀ ਕੋਈ ਸੁਣਵਾਈ ਨਹੀਂ ਹੈ, ਐਮਐਲਏ ਕਿਸੇ ਦੀ ਸੁਣਵਾਈ ਨਹੀਂ ਹੈ। ਸੋ ਇਸ ਕਰਕੇ ਇਹ ਜਦੋਂ ਸਰਕਾਰਾਂ ਨਿਕਲ ਜਾਂਦੀਆਂ ਨਾ, ਕਿਉਂਕਿ ਹੁਣ ਤਾਂ ਠੀਕ ਆ ਵੀ ਕਈ ਵਾਰੀ ਐ ਹੁੰਦਾ ਵੀ ਪੁਲਿਸ ਨੂੰ ਦਬਕਾ ਮਰਾ ਲਿਆ, ਦੂਜੇ ਕੋਲੋਂ ਦਬਕਾ ਮਰਾ ਲਿਆ, ਪਰ ਅਲਟੀਮੇਟਲੀ ਇਹ ਡੈਮੋਕ੍ਰੇਸੀ ਨਹੀਂ ਹੈਗੀ ਜਿਹੜੀ ਹਰਪਾਲ ਚੀਮਾ ਜੀ ਜਿਹਦੀ ਵਕਾਲਤ ਕਰਦੇ ਆ।
ਤੇ ਹੁਣ ਅਸ਼ਵਨੀ ਸ਼ਰਮਾ ਦਾ ਵੀ ਸਟੇਟਮੈਂਟ ਆਇਆ ਹੈ, ਕਿਉਂਕਿ ਬੀਜੇਪੀ ਦੇ ਪੰਜਾਬ ਦੇ ਕਾਰਜਕਾਰਨੀ ਪ੍ਰਧਾਨ ਨੇ, ਉਹਨਾਂ ਨੇ ਵੀ ਕਿਹਾ ਹੈ ਕਿ ਜਿਹੜਾ ਗੱਠਜੋੜ ਹੈਗਾ ਉਹ ਭਾਜਪਾ ਨਹੀਂ ਕਰੇਗੀ। ਲੇਕਿਨ ਕੈਪਟਨ ਅਮਰਿੰਦਰ ਸਿੰਘ ਦਾ ਬਾਰ-ਬਾਰ ਕਹਿਣਾ ਜਦੋਂ ਵੀ ਉਹ ਮੀਡੀਆ ਨਾਲ ਗੱਲ ਕਰਦੇ ਕਿ ਗੱਠਜੋੜ ਹੋਣਾ ਚਾਹੀਦਾ। ਤੇ ਦੂਸਰੇ ਪਾਸੇ ਜਦੋਂ ਅਸੀਂ ਗੱਲਬਾਤ ਕੀਤੀ ਸੀ ਮਨੋਰੰਜਨ ਕਾਲੀਆ ਨਾਲ, ਉਹਨਾਂ ਨੇ ਕਿਹਾ ਸੀ ਕਿ ਇੱਦਾਂ ਦੀ ਗੱਲਾਂ ਜਿਹੜੀ ਮੀਡੀਆ 'ਚ ਸਟੇਟਮੈਂਟ ਨਹੀਂ ਦੇਣੀ ਚਾਹੀਦੀ, ਉਹਨਾਂ ਨੂੰ ਪਾਰਟੀ ਦੇ ਵਿੱਚ ਮੀਟਿੰਗ ਦੇ ਤੌਰ ਤੇ ਜਦੋਂ ਗੱਲ ਕਰਨੀ ਚਾਹੀਦੀ ਹੈ। ਲੱਗ ਰਿਹਾ ਕਿ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ ਸ਼ਾਇਦ ਮੀਟਿੰਗ ਦੇ ਵਿੱਚ, ਇਸ ਕਰਕੇ ਮੀਡੀਆ ਸਟੇਟਮੈਂਟ ਨਹੀਂ ਦੇ।
ਨਹੀਂ, ਮੈਂ ਤਾਂ ਪਹਿਲਾਂ ਹੀ ਕਿਹਾ ਵੀ ਜਦੋਂ ਕਿਸੇ ਦੀ ਵੀ ਸੁਣਵਾਈ ਨਾ ਹੋਵੇ, ਬੀਜੇਪੀ 'ਚ ਕਿਸੇ ਦੀ ਸੁਣਵਾਈ ਵੀ ਹੈ ਨਹੀਂ।
ਵੈਸੇ ਮਤਲਬ ਇਕੱਲੇ ਕੈਪਟਨ ਸਾਹਿਬ ਦੀ ਨਹੀਂ, ਬੀਜੇਪੀ ਦਾ ਕੋਈ ਲੀਡਰ ਵੀ ਹੋਵੇ ਪੂਰੇ ਕੰਟਰੀ ਦੇ ਵਿੱਚ, ਸਵਾਏ ਅਮਿਤ ਸ਼ਾਹ ਔਰ ਮੋਦੀ ਤੋਂ ਮੈਨੂੰ ਨਹੀਂ ਲੱਗਦਾ ਇਹਨਾਂ ਨੂੰ ਕੋਈ ਸੁਣਨ ਵਾਲਾ ਹੈਗਾ, ਇਹਨਾਂ ਨੂੰ ਕੋਈ ਕਹਿਣ ਵਾਲਾ ਹੈਗਾ।
ਹੂੰ
ਸੋ ਜੋ ਉੱਥੋਂ ਪਲੈਨਿੰਗ ਤਹਿਤ ਹੁੰਦਾ ਹੈਗਾ, ਇਹ ਤਾਂ ਸਿਰਫ ਮੋਹਰੇ ਹੈਗੇ ਆ।
ਹੂੰ
ਜੇ ਉਹਨਾਂ ਨੇ ਚੰਡੀਗੜ੍ਹ ਦਾ ਇਸ਼ੂ ਛੇੜਨਾ ਹੈਗਾ ਤੇ ਉਹਨਾਂ ਨੇ ਚੰਡੀਗੜ੍ਹ ਦਾ ਇਸ਼ੂ ਛੇੜਿਆ।
ਹੂੰ ਹੂੰ
ਜਿਹੜੇ ਪੰਜ ਬਿੱਲ ਹੁਣ ਇਸ ਵਾਰੀ ਪਾਰਲੀਮੈਂਟ ਦੇ ਵਿੱਚ ਆ ਰਹੇ ਹੈਗੇ ਆ, ਜਿਹੜੇ ਕਿ ਟੋਟਲੀ ਸਟੇਟਾਂ ਦੇ ਖਿਲਾਫ ਹੈ।
ਹੂੰ
ਦੇਖੋ, ਮਾਨਸਿਕਤਾ ਕੀ ਆ ਕਿ ਹਰ ਚੀਜ਼ ਨੂੰ ਜਿਹੜਾ ਸੈਂਟਰਲਾਈਜ਼ ਕਰ ਲਿਆ ਜਾਵੇ।
ਹੂੰ
ਅੱਛਾ, ਜਿਹੜੀਆਂ ਰੀਜਨਲ ਪਾਰਟੀਆਂ ਹੈ ਉਹ ਨੈਚੁਰਲੀ ਆ ਵੀ ਆਪਣੇ ਸਟੇਟ ਨੂੰ ਨੈਚੁਰਲੀ ਵੱਧ ਖਿੱਚਣਗੀਆਂ।
ਹੂੰ ਹੂੰ
ਵੈਸੇ ਤਾਂ ਅਕਾਲੀ ਦਲ ਨੇ ਪਹਿਲਾਂ ਬੀਜੇਪੀ ਕੋਲ ਸਰੈਂਡਰ ਕਰ ਦਿੱਤਾ ਸੀ, ਜਦੋਂ ਇਹਨਾਂ ਨੇ ਤਿੰਨ ਕਾਨੂੰਨਾਂ ਦੇ ਵਿੱਚ ਆਪਣੀ ਸਹਿਮਤੀ ਦੇ ਦਿੱਤੀ ਸੀ, ਸਰੈਂਡਰ ਤਾਂ ਕਰ ਦਿੱਤਾ ਸੀ।
ਹੂੰ
ਐਂਡ ਇਦਾਂ ਦੇ ਬਹੁਤ ਇਸ਼ੂ ਆ ਜਿਨ੍ਹਾਂ ਨੇ ਪੰਜਾਬ ਦੇ ਇੰਟਰਸਟ ਜਿਹੜੇ ਆ ਅਕਾਲੀ ਦਲ ਨੇ ਸਰੈਂਡਰ ਕੀਤੇ। ਲੇਕਿਨ ਐਟ the same time ਹੁਣ ਇਹ ਗੱਠ,
ਨਹੀਂ, ਹਰਸਿਮਰਤ ਕੌਰ ਬਾਦਲ ਨੇ ਵਿਰੋਧ ਵੀ ਤਾਂ ਕੀਤਾ ਸੀ ਉਸ ਸਮੇਂ।
ਜਿੱਦਾਂ ਕਹਿੰਦੇ ਹੁੰਦੇ ਨਾ, ਅਬ ਪਛਤਾਏ ਕਿਆ ਕਰੋ ਜਬ ਚਿੜੀਆ ਚੁੱਗ ਗਈ ਖੇਤ, ਠੀਕ ਹੈ ਨਾ? ਜਦੋਂ ਸਾਰਾ ਕੁਝ ਹੀ ਲੁੱਟ ਗਿਆ, ਉਹਦੇ ਤੋਂ ਬਾਅਦ ਜਿੱਦਾਂ ਕਹਿੰਦੇ ਹੁੰਦੇ ਨਾ ਵੀ ਉਹ ਲੀਕ ਪਿੱਟਣ ਵਾਲੀ ਗੱਲ ਹੈਗੀ ਆ, ਉਹ ਤਾਂ ਲੀਕ ਪਿੱਟਣ ਵਾਲੀ ਗੱਲ ਹੈ, ਇਹ ਤਾਂ ਪੋਲੀਟੀਕਲ ਸਟੇਟਮੈਂਟਾਂ ਹੈਗੀਆਂ।
ਹੂੰ
ਪਰ ਤੁਸੀਂ ਜੇ ਮਨੋਂ ਕਹੋ, ਐਕਚੁਅਲੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਵੀ ਆਖਰੀ ਟਾਈਮ ਜਿਹੜਾ ਉਹ ਇਹਨਾਂ ਨੇ ਖਰਾਬ ਕੀਤਾ, ਉਹਨਾਂ ਨੂੰ ਮਜਬੂਰ ਕੀਤਾ ਵੀ ਤੁਸੀਂ ਇਹਦਾ ਹਿੱਸਾ ਬਣੋ, ਨਹੀਂ ਤਾਂ ਉਹ ਇੱਕ ਹੁਕਮ ਦਾ ਯੱਕਾ ਹੁੰਦਾ ਸੀ ਵੀ ਜਦੋਂ ਜੇ ਸਾਰੀਆਂ ਕਿਤੇ ਚਾਲਾਂ ਚੂਲਾਂ ਗਲਤ ਗੁਲਤ ਪੈ ਜਾਣੀਆਂ ਤੇ ਉਹਨਾਂ ਨੇ ਫਿਰ ਕਹਿ ਦੇਣਾ ਬਾਦਲ ਸਾਹਿਬ ਨਹੀਂ ਮੰਨਦੇ।
ਹੂੰ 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 ਹੂੰ
ਲੇਕਿਨ ਇਸ ਕੰਮ ਦੇ ਵਿੱਚ ਤਾਂ ਉਹਨੀ ਬਾਦਲ ਸਾਹਿਬ ਵੀ ਮਨਾ ਲਿਆ ਔਰ ਉਹਨਾਂ ਕੋਲੋਂ ਸਟੇਟਮੈਂਟ ਦਵਾ।
ਹੂੰ
ਪਤਾ ਨਹੀਂ ਹੁਣ ਤੁਹਾਨੂੰ ਉਹ ਸਟੇਟਮੈਂਟ ਬਾਰੇ ਯਾਦ ਆ ਕਿ ਨਹੀਂ ਯਾਦ, ਪਰ ਮੈਨੂੰ ਯਾਦ ਆ।
ਹੂੰ ਹਾਂ, ਜੇ ਗੱਲ ਕੀਤੀ ਜਾਵੇ ਤੇ ਅਕਾਲੀ ਦਲ ਵੱਲੋਂ ਤਾਂ ਹਜੇ ਇੱਦਾਂ ਦੀ ਸਟੇਟਮੈਂਟ ਨਹੀਂ ਆ ਰਹੀ ਹੈ। ਸਿਮਰਤ ਕੌਰ ਬਾਦਲ ਨੇ ਵੀ ਕਿਹਾ ਹੈ ਕਿ ਕੋਈ ਗੱਠਜੋੜ ਨਹੀਂ ਹੋ ਰਿਹਾ, ਲੇਕਿਨ ਕੈਪਟਨ ਅਮਰਿੰਦਰ ਸਿੰਘ ਬਾਰ-ਬਾਰ ਕਿਉਂ? ਕੀ ਗੱਲ, ਉਹਨਾਂ ਕੋਲ ਸੱਤਾ ਨਹੀਂ ਆ ਰਹੀ ਹੈ ਜਾਂ ਕੋਈ ਪਾਵਰ ਨਹੀਂ ਮਿਲ ਰਹੀ?
ਨਹੀਂ, ਦੇਖੋ, ਇੱਕ ਤਾਂ ਦੇਖੋ ਪਾਵਰ ਗ੍ਰਹਿਣ ਕਰਨ ਦੀ ਗੱਲ ਹੈ। ਦੇਖੋ, ਕੈਪਟਨ ਅਮਰਿੰਦਰ ਸਿੰਘ ਕੋਲ ਕਈ ਤਰ੍ਹਾਂ ਦਾ ਤਜਰਬਾ ਹੈਗਾ, ਇਹਦੇ 'ਚ ਕੋਈ ਦੋ ਰਾਵਾਂ ਨਹੀਂ।
ਹੂੰ
ਉਹ ਸ਼ਾਇਦ ਇਸ ਨਜ਼ਰੀਏ ਨਾਲ ਕਹਿ ਦਿੰਦੇ ਆ ਵੀ ਅਸੀਂ ਸੱਤਾ ਤਾਂ ਆ ਸਕਦੀ ਆ ਵੀ ਜੇ ਅਸੀਂ ਉਹਨਾਂ ਨਾਲ ਗੱਠਜੋੜ ਕਰੀਏ।
ਹੂੰ ਹੂੰ
ਮੈਨੂੰ ਲੱਗਦਾ ਇਸ ਸੰਦਰਭ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਹੋਊਗਾ।
ਹੂੰ
ਸੁਖਬੀਰ ਬਾਦਲ ਵੀ ਪਿਛਲੇ ਸਮੇਂ ਤਾਂ ਬਹੁਤ ਅੱਡੀਆਂ ਚੱਕ ਚੱਕ ਕੇ, ਕਿਉਂਕਿ ਸਿਰਫ ਇੱਕ ਇੱਕ ਸੀਟ ਦਾ ਰੌਲਾ ਰਹਿ ਗਿਆ ਸੀਗਾ।
ਹੂੰ
ਉਹ ਬੇਸਿਕਲੀ ਮੈਨੂੰ ਲੱਗਦਾ ਇਹ ਪੰਜ ਮੰਗਦੇ ਸੀ, ਉਹ ਚਾਰ ਦਿੰਦੇ ਸੀ, ਇੰਨੀ ਕੁ ਗੱਲ ਹੀ ਸੀਗੀ, ਠੀਕ ਹੈ ਨਾ?
ਹੂੰ ਹੂੰ
ਅੰਦਰੋਂ ਇਹਨਾਂ ਨੂੰ ਵੀ ਪਤਾ, ਤਕਲੀਫ ਇਹਨਾਂ ਨੂੰ ਵੀ ਹੈਗੀ ਆ, ਕਿਉਂਕਿ ਸੱਤਾ ਦੀ ਪ੍ਰਾਪਤੀ ਲਈ ਤਤਪਰ ਬਹੁਤ ਹੈ, ਪਰ ਸੱਤਾ ਦੀ ਪ੍ਰਾਪਤੀ ਕਰਕੇ ਜੋ ਪਿਛਲੇ ਸਮੇਂ 'ਚ ਇਹਨਾਂ ਨੇ ਕੀਤਾ ਉਹੀ ਗਾਂਹ ਇਹਨਾਂ ਤੋਂ ਆਸ ਕੀਤੀ ਜਾ ਸਕਦੀ ਹੈ।
ਹੂੰ ਹੂੰ ਹੂੰ
ਕੈਪਟਨ ਅਮਰਿੰਦਰ ਸਿੰਘ ਨੇ ਵੀ ਦੇਖੋ ਅਲਟੀਮੇਟਲੀ ਮੇਰੀ ਦੇਖੋ ਇੰਟਰਨਲੀ ਵੀ ਲੜਾਈ ਹੁੰਦੀ ਆ, ਐਕਸਟਰਨਲੀ ਵੀ ਹੁੰਦੀ, ਸਾਡੇ ਚੀਫ ਮਿਨਿਸਟਰ ਵੀ ਰਹੇ ਆ, ਲੇਕਿਨ ਮੈਂ ਅਪੋਜ਼ ਵੀ ਕਰਦਾ ਰਿਹਾ। ਮੈਂ ਇਸ ਪੋਲਿਟਿਕਸ ਨੂੰ ਇਸ ਤਰ੍ਹਾਂ ਦੇਖਦਾ, ਇਸ ਡੈਮੋਕ੍ਰੇਸੀ ਨੂੰ ਇਸ ਤਰ੍ਹਾਂ ਦੇਖਦਾ।
ਪਿੱਛੇ ਤੋਂ ਤੁਸੀਂ ਵੀ ਕਿਹਾ ਸੀਗਾ ਕਿ ਗੱਠਜੋੜ ਜ਼ਰੂਰ ਹੋ ਜਾਣਾ ਚਾਹੀਦਾ ਹੈਗਾ। ਅਸੀਂ ਵੀ ਤੁਹਾਡੇ ਨਾਲ ਗੱਲਬਾਤ ਕੀਤੀ ਸੀ ਇੱਕ ਦੋ ਵਾਰ, ਤੁਸੀਂ ਵੀ ਬੋਲੇ ਸੀਗੇ।
ਗੱਠਜੋੜ ਮੈਂ ਸ਼ੁਗਲ ਦੇ ਵਿੱਚ ਕਹਿ ਦਿੱਤਾ ਹੋਊਗਾ ਗੱਠਜੋੜ ਹੋ ਜਾਣਾ ਚਾਹੀਦਾ।
ਮਤਲਬ ਦਿਲੋਂ ਨਹੀਂ ਕਿਹਾ ਸੀ?
ਨਹੀਂ ਨਹੀਂ ਸਮਝੇ ਨਹੀਂ, ਵਿਚਾਰਧਾਰਕ ਤੌਰ ਤੇ ਕੋਈ ਗੱਠਜੋੜ ਹੈ ਹੀ ਨਹੀਂਗਾ।
ਅੱਛਾ।
ਅੱਛਾ, ਜੇ ਤੁਸੀਂ ਸਿਰਫ ਸੱਤਾ ਦੀ ਪ੍ਰਾਪਤੀ ਕਰਨੀ ਆ, ਫਿਰ ਮੈਨੂੰ ਲੱਗਦਾ ਇਹਨਾਂ ਕੋਲ ਹੋਰ ਚੋਇਸ ਹੈ ਨਹੀਂ।
ਹੂੰ
ਫਿਰ ਇਹਨਾਂ ਕੋਲ ਕੋਈ ਚੋਇਸ ਨਹੀਂ ਹੈ। ਕੈਪਟਨ ਅਮਰਿੰਦਰ ਸਿੰਘ ਦਾ ਉਸ ਸੰਦਰਭ ਦੇ ਵਿੱਚ ਬਿਆਨ ਠੀਕ ਹੈਗਾ ਵੀ ਜੇ ਸੱਤਾ ਦੀ ਪ੍ਰਾਪਤੀ ਕਰਨੀ ਹੈਗੀ ਆ ਤੇ ਗੱਠਜੋੜ ਹੋਣਾ ਚਾਹੀਦਾ, ਪਰ ਜੇ ਮੈਂ ਵਿਚਾਰਧਾਰਾ ਦੀ ਗੱਲ ਕਰਾਂ, ਇਹ ਬਿਲਕੁਲ ਵਿਚਾਰਧਾਰਕ ਆਪਸ ਵਿੱਚ ਕਿਤੇ ਖੜੇ ਹੀ ਨਹੀਂ।
ਤੇ ਜੇ ਗੱਲ ਕੀਤੀ ਜਾਵੇ, ਜਦੋਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀਗੇ, ਉਸ ਸਮੇਂ ਤੁਸੀਂ, ਨਵਜੋਤ ਸਿੰਘ ਸਿੱਧੂ, ਹੋਰ ਪਾਰਟੀ ਦੇ ਲੀਡਰ ਮਿਲ ਕੇ ਉਹਨਾਂ ਨੂੰ ਉਸ ਕੁਰਸੀ ਤੋਂ ਉਤਾਰਿਆ ਸੀਗਾ ਤੇ ਜਿਹੜਾ ਜਿਹੜੇ ਮੁੱਖ
ਉਹ ਵਿਚਾਰ ਉਹ ਵਿਚਾਰਧਾਰਕ ਲੜਾਈ ਸੀ। ਦੇਖੋ, ਖਾਸ ਕਰਕੇ ਰਾਹੁਲ ਗਾਂਧੀ ਚਾਹੁੰਦੇ ਸੀਗੇ ਕਿ ਜਿਹੜੇ ਬੇਅਦਬੀ ਦੇ ਮੁੱਦੇ ਆ ਉਹਨਾਂ ਤੇ ਜਿਹੜਾ ਹੈਗਾ ਆ ਫਾਸਟ ਟਰੈਕ ਦੇ ਉੱਤੇ ਇਨਵੈਸਟੀਗੇਸ਼ਨਸ ਹੋਣ ਤੇ ਦੋਸ਼ੀ ਜਿਹੜੇ ਆ ਉਹਨਾਂ ਨੂੰ ਸਜ਼ਾ ਮਿਲੇ।
ਹੂੰ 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 ਹੂੰ
ਪਰ ਜਦੋਂ ਸਾਨੂੰ ਲੱਗਿਆ ਕਿ ਇਹਨਾਂ ਨੇ ਸਲੋ ਪੇਸ ਕੀਤਾ ਹੋਇਆ ਆ, ਬੈਸਟ ਨੋਨ ਟੂ ਹਿਮ, ਉਦੋਂ ਫਿਰ ਅਸੀਂ ਉਹਨਾਂ ਨਾਲ ਲੜੇ।
ਹੂੰ ਮਤਲਬ ਤੁਸੀਂ ਕਹਿ ਰਹੇ ਕਿ ਰਾਹੁਲ ਗਾਂਧੀ ਜੀ ਚਾਹੁੰਦੇ ਸੀਗੇ ਇਹ ਚੀਜ਼?
ਰਾਹੁਲ ਗਾਂਧੀ ਜੀ ਚਾਹੁੰਦੇ ਸੀ ਵੀ ਜਿਹੜਾ ਜਿਹੜੀ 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 ਹਾਂ ਡੈਫੀਨੇਟਲੀ, ਜਿਹੜੀ ਖਾਸ ਕਰਕੇ ਜਿਹੜੀ ਬੇਅਦਬੀ ਵਾਲੇ ਇਸ਼ੂ ਹੈ ਉਹਨਾਂ ਨੂੰ ਫਾਸਟ ਟਰੈਕ ਕਰੋ ਔਰ ਉਹਨਾਂ ਦੇ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਵੱਡੀ ਸਟੇਟਮੈਂਟ ਹੈ ਸਰ। ਪਰ ਰਾਹੁਲ ਗਾਂਧੀ ਨੇ ਕਿਉਂ ਨਹੀਂ ਇਸ ਚੀਜ਼ ਨੂੰ ਲੈ ਕੇ ਜਿਹੜਾ ਸਟੇਟਮੈਂਟ ਦਿੱਤੀ?
ਫਿਰ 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 ਲਾਇਆ ਕਿਉਂ ਲਾਇਆ ਕਿਉਂ?
ਫਿਰ ਕਿ ਲਾਇਆ ਤਾਂ ਤੁਸੀਂ ਤੇ ਨਵਜੋਤ ਸਿੰਘ ਸਿੱਧੂ ਨੇ ਸੀਗਾ, ਕਿਉਂਕਿ ਮਗਰ ਪੈ ਗਏ ਸੀ ਤੁਸੀਂ ਤਾਂ।
ਸਾਰਿਆਂ ਨੇ ਹਾਂ ਨਹੀਂ ਸਮਝੇ ਨਹੀਂ ਵੀ ਯਾਰ। ਦੇਖੋ, ਜਿਹੜੀ ਜਿਹੜੀ ਚੀਜ਼ ਜੇ ਵਿਚਾਰਧਾਰਕ ਖੜੀ ਆ ਕਿਤੇ, ਚਾਹੇ ਉਹ ਪਾਰਟੀ ਦੀ ਆ ਚਾਹੇ ਪਾਰਟੀ ਦੇ ਬਾਹਰ ਦੀ ਆ, ਜਦੋਂ ਪੰਜਾਬ ਦੀ ਗੱਲ ਆਉਂਦੀ ਆ, ਪੰਜਾਬ ਦੇ ਇਸ਼ੂਜ਼ ਦੀ ਗੱਲ ਆਉਂਦੀ ਆ, ਚਾਹੇ ਸਾਡੀ ਅੰਦਰ ਲੜਾਈ ਹੁੰਦੀ ਆ ਚਾਹੇ ਬਾਹਰ ਲੜਾਈ ਹੁੰਦੀ, ਅਸੀਂ ਤਾਂ ਕਰਦੇ ਆ, ਹੁਣ ਵੀ ਕਰਦੇ ਆ, ਹੁਣ ਵੀ ਕਿਹੜਾ ਨਹੀਂ ਕਰਦੇ, ਕਰਦੇ ਆ ਡੈਫੀਨੇਟਲੀ।
ਹਾਂ ਹਾਂ ਹੂੰ ਹੂੰ ਤੇ ਹੁਣ ਤੁਹਾਨੂੰ ਕੀ ਲੱਗਦਾ ਹੈਗਾ ਆ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਲੈ ਕੇ ਭਾਜਪਾ ਕੀ ਰਣਨੀਤੀ ਸੋਚਦੀ ਹੋਏਗੀ? ਕਿਉਂਕਿ ਉਹਨਾਂ ਦੀ ਬਾਰ-ਬਾਰ ਸਟੇਟਮੈਂਟ ਪਰ ਉਹਨਾਂ ਦੇ ਲੀਡਰ ਹੈ, ਉਹ ਸਟੇਟਮੈਂਟ ਨੂੰ ਡਿਨਾਈ ਕਰ ਰਹੇ ਹੈਗੇ ਆ। ਉਧਰ ਆਮ ਆਦਮੀ ਪਾਰਟੀ ਉਹਨਾਂ ਨੂੰ ਘੇਰ ਰਹੀ ਹੈ। ਕਾਂਗਰਸ ਦਾ ਕੀ ਸੋਚਣਾ ਹੈ?
ਨਹੀਂ, ਮੈਂ ਕਾਂਗਰਸ ਇਹਦੇ ਵਿੱਚ ਕਿਉਂ ਆਵੇ? ਕਿਉਂਕਿ ਜੋ ਇਹਨਾਂ ਨੇ ਖਲਾਰਾ ਪਹਿਲਾਂ ਪਾਇਆ ਬੀਜੇਪੀ ਨੇ ਤੇ ਅਕਾਲੀ ਦਲ ਨੇ, ਔਰ ਜੋ ਪੰਜਾਬ ਪ੍ਰਤੀ ਇਹਨਾਂ ਦੀ ਸੋਚ ਹੈਗੀ ਆ ਉਹ ਤਾਂ ਖਿਲਾਫ ਹੈਗੀ ਆ।
ਹੂੰ ਹੂੰ
ਸੋ ਇਹ ਇਹਨਾਂ ਨੂੰ ਮੁਬਾਰਕ ਜੋ ਇਹ ਕਰਦੇ ਆ, ਮੈਂ ਉਹਦੇ 'ਚ ਤਾਂ ਮੈਨੂੰ ਲੱਗਦਾ ਕਾਂਗਰਸ ਦੀ ਕੋਈ ਸਟੇਟਮੈਂਟ ਬਹੁਤੀ ਬਣਦੀ ਨਹੀਂ।
ਅੱਛਾ, ਇਹ ਗੱਲ ਕੀਤੀ ਜਾਵੇ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਣੀ ਦਸ ਦਿਨ ਦੇ ਜਾਪਾਨ ਦੌਰੇ ਤੇ ਗਏ ਨੇ। ਉਹ ਕਹਿ ਰਹੇ ਕਿ ਪੰਜਾਬ 'ਚ ਨਿਵੇਸ਼ ਕਰਵਾਓਗੇ, ਵੱਡੀ ਵੱਡੀ ਕੰਪਨੀਆਂ ਨੂੰ ਨਿਵੇਸ਼ ਕਰਵਾ ਕੇ ਪੰਜਾਬ ਨੂੰ ਹੋਰ ਜਿਹੜਾ ਇਨਫਰਾਸਟ੍ਰਕਚਰ ਉਹਦਾ ਵਧੀਆ ਕਰੋਗੇ। ਤੁਹਾਨੂੰ ਕੀ ਲੱਗਦਾ?
ਪਹਿਲਾਂ ਪਹਿਲਾਂ ਇਹ ਨਹੀਂ, ਮੇਰਾ ਖਿਆਲ ਕੋਈ ਜਰਮਨ ਦੀ ਕੰਪਨੀ ਲਿਆ ਰਹੇ ਸੀਗੇ, ਉਹ ਆ ਗਈ। ਪਹਿਲਾਂ ਜਿੰਨੀਆਂ ਇਹ ਕਹਿ ਰਹੇ ਸੀਗੇ ਵੀ ਅਸੀਂ, ਪਹਿਲਾਂ ਸਭ ਤੋਂ ਯਾਦ ਹੋਣਾ ਤੁਹਾਨੂੰ, ਕਹਿੰਦੇ ਸੀ ਪਰਾਲੀ ਦਾ ਅਸੀਂ ਇੰਤਜ਼ਾਮ ਕਰ ਲਿਆ, ਉਹ ਹੋ ਗਿਆ।
ਹੂੰ ਹੂੰ
ਇਹ ਤਾਂ ਬੇਸਿਕਲੀ ਅਸਲੀ ਗੱਲ ਹੈ। ਚਲੋ ਮੈਂ ਨਹੀਂ ਕਹਿੰਦਾ ਭਗਵੰਤ ਮਾਨ ਪਹਿਲਾਂ ਹੀ ਬਥੇਰਾ ਘੁੰਮਿਆ ਫਿਰਿਆ ਆ, ਵੀ ਇਕੱਲਾ ਘੁੰਮਣ ਫਿਰਨ ਹੀ ਗਿਆ ਹੋਊਗਾ, ਸ਼ਾਇਦ ਕੁਝ ਸਿੱਖਣ ਗਿਆ ਹੋਵੇ, ਪਰ ਮੈਨੂੰ ਲੱਗਦਾ ਨਹੀਂ ਵੀ ਇਹੋ ਜਿਹੇ ਹਾਲਾਤ ਦੇ ਵਿੱਚ ਨਾ, ਜਿਹੋ ਜਿਹਾ ਪੰਜਾਬ ਦੇ ਲਾਅ ਐਂਡ ਆਰਡਰ ਦੇ ਹਾਲਾਤ ਆ, ਜਿਹੋ ਜਿਹੀ ਲੋਕਾਂ ਦੀ ਸਪਿਰਿਟ ਹੈ, ਮੈਨੂੰ ਨਹੀਂ ਲੱਗਦਾ ਵੀ ਇਸ ਸਪਿਰਿਟ ਦੇ ਵਿੱਚ ਕੋਈ ਇੰਡਸਟਰੀ ਜਿਹੜੀ ਆ ਉਹ ਪੰਜਾਬ ਦੇ ਵਿੱਚ ਆਊਗੀ ਔਰ ਖਾਸ ਕਰਕੇ ਜਾਪਾਨ ਤੋਂ ਆਊਗੀ।
ਹੂੰ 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 ਪੰਜ ਤਰੀਕ ਨੂੰ ਕਿਸਾਨ ਮਜ਼ਦੂਰ ਮੋਰਚਾ ਜਿਹੜਾ ਰੇਲ ਰੋਕੋ ਪ੍ਰਦਰਸ਼ਨ ਕਰਨਗੇ ਆਪਣੀ ਮੰਗਾਂ ਨੂੰ ਲੈ ਕੇ। ਇੱਕ ਤੋਂ ਤਿੰਨ ਵਜੇ ਤੱਕ ਦਾ ਉਹਨਾਂ ਨੇ ਟਾਈਮ ਦਿੱਤਾ ਹੈਗਾ। ਲੱਗਦਾ ਪ੍ਰਦਰਸ਼ਨ ਕਰਨ ਨਾਲ ਮਸਲੇ ਹੱਲ ਹੋਏ?
ਦੇਖੋ, ਡੈਮੋਕ੍ਰੇਸੀ ਦੇ ਵਿੱਚ ਹੋਰ ਕੀ ਕੀਤਾ ਜਾਵੇ? ਦੇਖੋ, ਜਾਂ ਤਾਂ ਸੁਣਵਾਈ ਅਦਰਵਾਈਜ਼ ਹੋਵੇ, ਅਦਰਵਾਈਜ਼ ਸੁਣਵਾਈ ਤਾਂ ਸਰਕਾਰਾਂ 'ਚ ਹੁਣ ਹੋ ਨਹੀਂ ਰਹੀ।
ਹੂੰ।
ਹੁਣ ਜੇ ਕੋਈ ਵੀ ਡੈਮੋਕ੍ਰੈਟਿਕ ਸੈਟਅਪ ਦੇ ਵਿੱਚ ਹੁਣ ਉਹ ਕੀ ਕਰੂਗਾ? ਉਹ ਧਰਨਾ ਪ੍ਰਦਰਸ਼ਨ ਹੀ ਕਰੂਗਾ, ਜਿਹੜੀ ਸਰਕਾਰ ਹੈ ਉਹਦੇ ਕੰਨ ਖੋਲ੍ਹਣ ਦੀ ਕੋਸ਼ਿਸ਼ ਹੀ ਕਰੂਗਾ। ਉਹ ਫਿਰ ਇਹੋ ਜਿਹੇ ਤਰੀਕੇ ਹੀ ਅਪਣਾਉਂਦੇ ਆ, ਕਿਉਂਕਿ ਅਜੇ ਕਿ ਲੋਕੀ ਜਿਹੜੇ ਧਰਨਿਆਂ ਵਾਲੇ ਵੀ ਉਸ ਉਹ ਇਸ ਤਰ੍ਹਾਂ ਸੈਂਸਿਟਿਵ ਹੋ ਗਏ ਆ ਕਿ ਯਾਰ ਕਿਸੇ ਨੂੰ ਬਹੁਤ ਜ਼ਿਆਦਾ ਡਿਸਟਰਬ ਨਾ ਕੀਤਾ ਜਾਵੇ। ਪਰ ਅਲਟੀਮੇਟਲੀ ਉਸ ਧਰਨੇ ਪ੍ਰਦਰਸ਼ਨ ਤੋਂ ਇਲਾਵਾ ਉਹਨਾਂ ਕੋਲ ਬਹੁਤ ਜ਼ਿਆਦਾ ਆਪਸ਼ਨ ਵੀ ਨਹੀਂ ਹੈ।
ਸੰਸਦ ਦੇ ਵਿੱਚ ਜਿਹੜਾ ਸ਼ੀਤਕਾਲੀਨ ਸੱਤਰ ਸ਼ੁਰੂ ਹੋਇਆ, ਉਹਦੇ ਵਿੱਚ ਵੀ ਕਹਿ ਰਹੇ ਹੈ ਕਿ ਬਿਜਲੀ ਨੂੰ ਤੇ ਆਪਣੇ ਬੀਜ ਦੇ ਬਿੱਲਾਂ ਨੂੰ ਲੈ ਕੇ ਜਿਹੜਾ ਸਰਕਾਰ ਲਿਆ ਸਕਦੀ ਹੈਗੀ ਹੈ, ਕਿਸਾਨ ਜਿਹੜਾ ਉਸ ਨੂੰ ਲੈ ਕੇ ਵੀ ਰਣਨੀਤੀ ਬਣਾ ਰਿਹਾ। ਅੱਠ ਦਸੰਬਰ ਨੂੰ ਕਹਿ ਰਹੇ ਕਿ ਉਹ ਉਹਦਾ ਵੀ ਵਿਰੋਧ ਕਰੂਗੇ। ਤੇ ਉੱਥੇ ਕੱਲ੍ਹ ਡੱਲੇਵਾਲ ਸਾਹਿਬ ਨਾਲ ਗੱਲ ਹੋਈ ਸੀ ਤੇ ਡੱਲੇਵਾਲ ਸਾਹਿਬ ਨੇ ਵੀ ਕਿਹਾ ਸੀ ਵਿਪਕਸ਼ ਵੀ ਜਿਹੜਾ ਕੁਝ ਨਹੀਂ ਕਰ ਰਿਹਾ, ਵਿਪਕਸ਼ ਵੀ ਜਿਹੜਾ ਸਰਕਾਰ ਦੀ ਰਾਹ ਤੇ ਚੱਲ ਰਿਹਾ।
ਦੇਖੋ, ਉਹ ਤਾਂ ਸਾਡੇ ਐਮਪੀਆਂ ਨਾਲ ਤੁਸੀਂ INTERVIEW ਕਰੋ, ਕਿਉਂਕਿ ਉੱਥੇ ਤਾਂ ਮੈਂਬਰ ਪਾਰਲੀਮੈਂਟ ਜਾਂਦੇ ਆ। ਪਰ ਮੈਂ ਤਾਂ ਸਭ ਤੋਂ ਪਹਿਲਾਂ ਪਿਛਲੀ ਜਿਹੜੀ ਵਿਧਾਨ ਸਭਾ ਦਾ ਸੱਤਰ ਸੀਗਾ ਜਿਹੜਾ ਅਨੰਦਪੁਰ ਸਾਹਿਬ ਵਿੱਚ ਹੋਇਆ, ਮੈਂ ਉੱਥੇ ਵੀ ਇਹ ਗੱਲ ਕਹੀ ਸੀ ਵੀ ਪੰਜ ਬਿੱਲ ਜਿਹੜੇ ਪੰਜਾਬ ਦੇ ਖਿਲਾਫ ਆ ਰਹੇ ਆ, ਔਰ ਮੈਂ ਆਪਣੇ ਐਮਪੀਜ਼ ਨੂੰ ਵੀ ਆਗਾਹ ਕੀਤਾ ਸੀ ਕਿ ਤੁਸੀਂ ਜਾ ਕੇ ਇਸ ਗੱਲ ਨੂੰ ਫਾਈਟ ਕਰੋ ਤਾਂ ਕਿ ਜਿਹੜੇ ਪੰਜਾਬ ਵਿਰੋਧੀ ਬਿੱਲ ਆ ਜਾਂ ਸਟੇਟ ਵਿਰੋਧੀ ਬਿੱਲ ਆ, ਇਹ ਜਿਹੜਾ ਆ ਇਹਨਾਂ ਨੂੰ ਆਪਾਂ ਅਪੋਜ਼ ਕਰ ਸਕੀਏ, ਇਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਰੁਕਵਾ ਸਕੀਏ।
ਹੂੰ ਆਖਰੀ ਸਵਾਲ ਮੇਰਾ, ਰਾਹੁਲ ਗਾਂਧੀ ਸੋਨੀਆ ਗਾਂਧੀ ਨੂੰ ਲੈ ਕੇ ਦਿੱਲੀ ਦੇ ਵਿੱਚ ਦਿੱਲੀ ਪੁਲਿਸ ਵੱਲੋਂ ਐਫ ਆਈ ਆਰ ਦਰਜ ਕੀਤੀ ਗਈ ਹੈਗੀ ਹੈ, ਉਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਕਿ ਈਡੀ ਦੀ ਸ਼ਿਕਾਇਤ ਤੇ ਐਫ ਆਈ ਆਰ ਦਰਜ?
ਯਾਰ ਦੇਖੋ, ਈਡੀ ਕਿਹਨੂੰ ਨਹੀਂ ਪਤਾ ਵੀ ਇਹ ਤੋਤਾ ਕਿਹਦਾ ਆ, ਇਹ ਤੋਤਾ ਤਾਂ ਸਰਕਾਰ ਦਾ ਆ। ਸੋ ਇਸ ਕਰਕੇ ਪਹਿਲਾਂ ਵੀ ਜਿਹੜਾ ਡੈਕਨ ਹੈਰਲਡ ਆ ਉਹਦੇ ਸੰਬੰਧ ਦੇ ਵਿੱਚ ਜਿਹੜੇ ਹੈਗੇ ਆ ਉਹ ਚੱਲ ਰਹੇ ਹੈਗੇ ਕੇਸ, ਇਹ ਕੋਈ ਨਵੀਂ ਗੱਲ ਨਹੀਂ ਹੈਗੀ। ਇਹ ਤਾਂ ਪਿਓਰਲੀ ਕਿਉਂਕਿ ਜਦੋਂ ਜਦੋਂ ਵੀ ਇਹ ਰਾਹੁਲ ਗਾਂਧੀ ਤੋਂ ਬਹੁਤ ਜ਼ਿਆਦਾ ਦੱਬ ਜਾਂਦੇ ਆ, ਉਦੋਂ ਉਦੋਂ ਫਿਰ ਆਪਣੇ ਤੋਤੇ ਵਰਤ ਕੇ ਤਾਂ ਫਿਰ ਇੱਦਾਂ ਦੇ ਜਿਹੜੇ ਕੇਸ ਆ ਰਜਿਸਟਰ ਕਰਦੇ ਆ। ਪਹਿਲਾਂ ਬਾਰਾਂ ਤੇਰਾਂ ਹੋਏ ਆ, ਇੱਕ ਹੋਰ ਹੋ ਜਾਊਗਾ ਫਿਰ ਕੀ ਹੋਊਗਾ। ਲੇਕਿਨ ਇਹਨਾਂ ਦੀ ਉਹਦੇ ਵਿੱਚੋਂ ਮਾਨਸਿਕਤਾ ਜਿਹੜੀ ਝਲਕਦੀ ਆ ਉਹ ਬੜੀ ਕਲੀਅਰ ਕੱਟ ਨਜ਼ਰ ਆਉਂਦੀ ਹੈ।
Captain Amrinder Singh ਨੂੰ ਕੋਈ ਸਲਾਹ ਦੇਣਾ ਚਾਹੋਗੇ?
ਨਹੀਂ, ਮੈਂ ਕੋਈ ਸਲਾਹ, ਬਹੁਤ ਸੀਨੀਅਰ ਸੀਜ਼ਨਡ ਪੋਲੀਟੀਸ਼ਨ ਹੈ, ਸਮੇਂ-ਸਮੇਂ ਤੇ ਹਿਸਾਬ ਨਾਲ ਗੱਲ ਕਰਦੇ ਆ। ਹੁਣ ਸੱਤਾ ਜੇ ਉਹਨਾਂ ਨੂੰ ਚਾਹੀਦੀ ਹੈਗੀ ਆ ਤੇ ਤਾਂ ਉਹਨਾਂ ਨੇ ਇਹ ਗੱਲ ਕੀਤੀ ਹੈ, ਹੋਰ ਤਾਂ ਕੋਈ ਗੱਲ ਨਹੀਂ।
ਬਿਲਕੁਲ, ਸੋ ਇਹ ਸਨ pargat singh ਹੋਣੀ, ਇਹਨਾਂ ਨਾਲ ਗੱਲਬਾਤ ਕੀਤੀ। ਕਹਿ ਰਹੇ Captain Amrinder Singh ਕਿਤੇ ਨਾ ਕਿਤੇ ਜਿਹੜੇ ਸੱਤਾ ਜਾਂ ਪਾਵਰ ਚਾਹੁੰਦੇ ਨੇ, ਇਸ ਕਰਕੇ ਉਹ ਬਾਰ-ਬਾਰ ਬਿਆਨ ਦੇ ਰਹੇ ਨੇ। ਦੂਸਰੇ ਪਾਸੇ ਉਹਨਾਂ ਨੇ ਇਹ ਵੀ ਕਿਹਾ ਹੈ ਕਿ ਜਦੋਂ ਉਹਨਾਂ ਨੂੰ ਉਤਾਰਿਆ ਗਿਆ ਸੀ ਉਦੋਂ ਵੀ ਰਾਹੁਲ ਗਾਂਧੀ ਇਸੀ ਜਿਹੜੇ ਪੰਜਾਬ ਦੇ ਵਿੱਚ ਜਿਹੜੇ ਬਰਗਾੜੀ ਕਾਂਡ ਹੋਵੇ ਜਾਂ ਹੋਰ ਜਿਹੜੇ ਮੁੱਦੇ ਸੀਗੇ ਉਸ ਨੂੰ ਲੈ ਕੇ ਉਹ ਵੀ ਚਾਹੁੰਦੇ ਸੀਗੇ ਕਿ ਇਹਨਾਂ ਨੂੰ ਉਤਾਰਿਆ ਜਾਵੇ। ਤੇ ਉੱਥੇ ਹੀ ਉਹਨਾਂ ਨੇ ਕਿਹਾ ਹੈ ਕਿ ਜਿਹੜੀ ਦਿੱਲੀ ਪੁਲਿਸ ਵਿੱਚ ਜਿਹੜੀ ਐਫ ਆਈ ਆਰ ਦਰਜ ਕੀਤੀ ਗਈ ਰਾਹੁਲ ਗਾਂਧੀ ਦੇ ਲਈ, ਕਿਉਂਕਿ ਜਦੋਂ ਰਾਹੁਲ ਗਾਂਧੀ ਇੱਕ ਸਿਰਦਰਦ ਬਣ ਜਾਂਦੇ ਕੇਂਦਰ ਸਰਕਾਰ ਲਈ ਤੇ ਉਹ ਫਿਰ ਬਾਅਦ 'ਚ ਈਡੀ ਦਾ ਇਸਤੇਮਾਲ ਜਾਂ ਏਜੰਸੀਆਂ ਦਾ ਇਸਤੇਮਾਲ ਕਰਕੇ ਐਫ ਆਈ ਆਰ ਦਰਜ ਕਰਵਾਉਂਦੇ ਨੇ। ਫਿਲਹਾਲ ਤੁਸੀਂ ਜੁੜੇ ਰਹੋ Punjab Tak ਦੇ ਲਈ। ਕੈਮਰਾਮੈਨ ਗੈਵੀ ਦੇ ਨਾਲ ਦਵਿੰਦਰ ਕੁਮਾਰ।